ਇਹ ਪ੍ਰੈਸ ਕਾਨਫਰੰਸ ਇਸ ਕਰਕੇ ਨਹੀਂ ਕੀਤੀ ਜੀ ਮੈਂ ਇਹ ਕਰਨੀ ਨਹੀਂ ਸੀ ਚਾਹੁੰਦਾ ਇਸ ਮੁੱਦੇ ਦੇ ਵਿੱਚ ਮੈਂ ਨਹੀਂ ਸੀ ਆਉਣਾ ਚਾਹੁੰਦਾ ਮਗਰ ਜਿਸ ਵੇਲੇ ਮੇਰੇ ਸਮਾਜ ਦੀ ਐਸੇ ਸਮਾਜ ਦੀ ਗੱਲ ਆਈ ਵੀ ਸਾਨੂੰ ਐਸੀ ਸਮਝ ਕੇ ਟਾਰਗੇਟ ਕੀਤਾ ਜਾਂਦਾ ਆ ਤੇ ਮੈਂ ਉਸ ਨੂੰ ਉਹਦੇ ਤੇ ਇੱਕ ਟਾਕਸ਼ਾ ਕੇ ਕੀਤਾ ਵੀ ਐਸਾ ਕੁਝ ਨਹੀਂ ਹੈ ਜੇ ਮੈਂ ਗਲਤ ਕੰਮ ਕਰਾਂਗਾ ਤੇ ਮੇਰੇ ਤੇ ਐਕਸ਼ਨ ਹੋਣਾ ਚਾਹੀਦਾ ਆ ਇਹ ਮੈਂ ਤਾਂ ਨਾਲ ਇਹ ਵੀ ਗੱਲ ਕਹਿਣੀ ਚਾਹੁੰਦਾ ਆ ਵੀ ਇਹਦੀ ਜਿਹੜੀ ਇਨਕੁਆਰੀ ਆ ਸੀਬੀਆਈ ਤੋਂ ਗ੍ਰਾਉਂਡ ਕਾਸਟਰ ਦਾ ਸੀ ਤਿਆਰੀ ਹੈ ਹਾਂਜੀ ਜੀ ਪਹਿਲੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੇ ਛੋਟੇ ਜਿਹਾ ਸਨੇਹ ਤੇ ਆਇਓ ਪ੍ਰੈਸ ਕਾਨਫਰੰਸ ਦਾ ਮਕਸਦ ਇੱਕ ਅਜੇ ਸਪੈਸ਼ਲ ਸੀ ਦੋ ਦਿਨ ਤੋਂ ਇੱਕ ਫੋਟੋ ਵਾਇਰਲ ਹੋ ਰਹੀ ਆ ਜਿਹੜੀ ਕਿ ਇੱਕ ਹਲਚਲ ਦਾ ਮੌਜੂ ਬਣੀ ਹੋਈ ਆ ਮੈਂ ਇਸ ਮੁੱਦੇ ਤੇ ਕੁਝ ਕਹਿਣਾ ਨਹੀਂ ਸੀ ਚਾਹੁੰਦਾ ਕਿਉਂਕਿ ਜਿਸ ਲਈ ਮੈਨੂੰ ਪਤਾ ਲੱਗਾ ਜੀ ਉਹ ਉਹਨਾਂ ਦਾ ਇੰਡੀਵਿਜੂਅਲ ਆਈ ਹੈ ਉਹ ਹੈ ਮੈਂ ਸੁਣਦਾ ਰਿਹਾ ਮਸਲਾ ਉਸ ਵੇਲੇ ਮੈਨੂੰ ਨਹੀਂ ਅੱਛਾ ਲੱਗਿਆ ਜਿਸ ਵੇਲੇ ਇੱਕ ਜਾਤੀ ਤੇ ਗੱਲ ਕੀਤੀ ਗਈ। ਇਹ ਗੱਲ ਕਹੀ ਗਈ ਵੀ ਮੈਂ ਦਲਿਤ ਸਮਾਜ ਚੋਂ ਆਂ ਤੇ ਤਦ ਮੇਰੇ ਨਾਲ ਤੱਕਾ ਹੋ ਰਿਹਾ। ਮੈਂ ਵੀ ਦਲਿਤ ਸਮਾਜ ਚੋਂ ਆਂ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਕੋਈ ਵੀ ਗੱਲ ਕਰ ਜਾਈਏ ਤੇ ਆਪਾਂ ਫਿਰ ਬਾਅਦ ਦੇ ਵਿੱਚ ਇੱਕ ਆਪਣੇ ਸਮਾਜ ਦੀ ਚਾਦਰ ਓੜ ਕੇ ਜਾਂ ਆਪਾਂ ਕੰਬਲ ਓੜ ਕੇ ਥੁਰ ਪਈਏ। ਜਿਹੜਾ ਬੰਦਾ ਪੋਲਿਟੀਕਲ ਹੋ ਜਾਂਦਾ ਆ ਮੇਰੀ ਨਜ਼ਰ ਛੋ ਮੇ ਵੀ ਹੋ ਸਕਦਾ ਕਿ ਮੈਂ ਰੋਂਗ ਹੋਵਾਂ ਮਗਰ ਜਿਹੜਾ ਬੰਦਾ ਕੋਈ ਚੁਣਿਆ ਜਾਵੇ ਜਿਹੜਾ ਬੰਦਾ ਪੋਲਿਟੀਕਲ ਹੁੰਦਾ ਆ ਉਹ ਸਾਰੇ ਸਮਾਜ ਦਾ ਹੁੰਦਾ ਉਹਦਾ ਇੱਕ ਸਮਾਜ ਨਹੀਂ ਰਹਿ ਜਾਂਦਾ ਉਹਨੇ ਪੂਰਤ ਭਾਰਤ ਦੀ ਜਾਂ ਪੂਰੀ ਸਟੇਟ ਦੀ ਪੂਰੇ ਦੇਸ਼ ਦੀ ਜਾਂ ਪੂਰੇ ਜ਼ਿਲ੍ਹੇ ਦੀ ਗੱਲ ਕਰਨੀ ਹੁੰਦੀ ਆ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਆ ਔਰ ਜਿਹੜੀਆਂ ਜ਼ਿੰਮੇਵਾਰੀਆਂ ਵਧੀਆਂ ਜਿਸ ਲਈ ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜੀਆਂ ਮੇਰੀਆਂ ਫੋਟੋ ਵਾਇਰਲ ਹੋਈਆਂ ਆ ਵੀ ਮੇਰੀ ਐਕਸ ਵਾਈਫ ਦੇ ਨਾਲ ਆ ਮੇਰਾ ਪਰਵਾਰਿਕ ਮਸਲਾ ਆ ਮਗਰ ਇਸ ਮਸਲੇ ਨੂੰ ਕੁਝ ਸਿਆਸੀ ਬੰਦੇ ਤੂਲ ਦੇਣਾ ਚਾਹੁੰਦੇ ਆ ਇਹ ਕਰਨਾ ਚਾਹੁੰਦੇ ਆ ਵੀ ਲੁਧਿਆਣੇ ਦੀ ਚੋਣ ਦੇਖਦੇ ਹੋਏ ਇਹ ਜਿਹੜੀ ਲੁਧਿਆਣੇ ਦੀ ਚੋਣ ਦੀ ਆਪਾਂ ਗੱਲ ਕਰਦੇ ਆ ਉਥੇ ਤਾਂ ਪ੍ਰਚਾਰ ਹੀ ਬੰਦ ਹੋ ਗਿਆ ਤੇ ਜੇ ਕਿਸੇ ਨੇ ਇਹਨੂੰ ਸਿਆਸੀ ਰੰਗ ਦੇਣਾ ਹੁੰਦਾ ਤੇ 10 ਸਾਲ ਦੀਆਂ ਫੋਟੋ ਦੱਸਦੇ ਆ ਡਾਕਟਰ ਸਾਹਿਬ 10 ਸਾਲ ਦੀਆਂ ਫੋਟੋ ਤੇ ਵੀ ਉਸ ਵੇਲੇ ਜਦੋਂ ਚੋਣ ਸ਼ੁਰੂ ਹੋਇਆ ਉਦੋਂ ਕਰ ਦਿੰਦੇ ਕੋਈ ਵੀ ਅਗਰ ਪੋਲੀਟੀਕਲ ਬੰਦਾ ਹੋਦਾ ਕੋਈ ਫਾਇਦਾ ਲੈਣਾ ਚਾਹੂਗਾ ਤੇ ਸਮਾਂ ਰਹਿੰਦੇ ਕੋਈ ਗੱਲ ਕਰੂਗਾ ਜਾਂ ਸਮੇਂ ਤੋਂ ਬਾਅਦ ਕਰੇਗਾ ਨੰਬਰ 1 ਸੈਕੰਡ ਗੱਲ ਮੈਂ ਇਹ ਕਰਨੀ ਚਾਹੁੰਦਾ ਤੁਹਾਡੇ ਸਾਰੇ ਵੀਰਾਂ ਦੇ ਨਾਲ ਕਿ ਇਹਨਾਂ ਦੇ ਜਿਸ ਵੇਲੇ ਇਲੈਕਸ਼ਨ ਇਹਨਾਂ ਨੇ ਤਿੰਨ ਲੜੇ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਕਦੀ ਵਾਇਰਲ ਨਹੀਂ ਹੋਈ ਇਹ ਫੋਟੋ ਇਹਨਾਂ ਦੇ ਆਪ ਦੇ ਐਮਐਲਏ ਦੇ ਇਲੈਕਸ਼ਨ ਇਹਨਾਂ ਨੇ ਦੋ ਲੜੇ ਆ ਉਹਦੇ ਤੋਂ ਬਾਅਦ ਇੱਕ ਐਮਪੀ ਦਾ ਵੀ ਇਲੈਕਸ਼ਨ ਲੜਿਆ ਆ ਮੈਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਫਿਰ ਉਦੋਂ ਕਿਉਂ ਨਹੀਂ ਵਾਇਰਲ ਹੋ ਗਈ ਫੋਟੋ ਮਨਲੋ ਵੀ ਇਹ ਜਿਹੜੀ ਗੱਲ ਕਹਿੰਦੇ ਆ ਬੇ ਮੇਰੀ ਐਕਸ ਵਾਈਫ ਆ ਇਹ ਕਹਿ ਰਿਹਾ ਐਕਸ ਵਾਈਫ ਆ ਮੈਨੂੰ ਉਹਦਾ ਇਤਰਾਜ਼ ਵੀ ਕਿਸੇ ਗੱਲ ਦਾ ਕੋਈ ਨਹੀਂ ਇਹਨਾਂ ਦੀ ਐਕਸ ਵਾਈਫ ਆ ਕੀ ਹੈ ਕੀ ਨਹੀਂ ਹੈ ਇਹ ਤੇ ਜਿਹੜੀ ਗੱਲ ਕਹਿੰਦੇ ਆ ਵੀ ਮੈਂ ਕੋਰਟ 'ਚ ਜਾਵਾਂਗਾ ਕੋਰਟ 'ਚ ਜਾ ਕੇ ਉਹਦੇ ਵਿੱਚ ਰੱਖਣਗੇ ਆਪਣਾ ਪੱਖ ਕੋਰਟ ਕੀ ਫੈਸਲਾ ਦਿੰਦਾ ਹੈ ਉਹ ਕੋਰਟ ਤੇ ਨਿਰਪਰ ਜੋ ਕੋਰਟ ਫੈਸਲਾ ਦਵੇ ਉਹ ਇਹਨਾਂ ਨੂੰ ਵੀ ਤੇ ਸਾਰਿਆਂ ਨੂੰ ਮੰਨਣਾ ਪਏਗਾ ਮੈਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਆ ਮਗਰ ਇਹ ਗੱਲ ਕਹਿ ਰਹੇ ਆ ਭਈ ਮੈਂ ਤਾਂ ਇਹ ਜਿਹੜੀਆਂ ਫੋਟੋ ਆ ਮੇਰੀਆਂ ਪਰਸਨਲ ਆ 10 ਸਾਲ ਪਹਿਲਾਂ ਦੀਆਂ ਆ ਉਸ ਬੀਬੀ ਨਾਲ ਤਲਾਕ ਹੋ ਗਿਆ ਇਹ ਕਹਿੰਦੇ ਵੀ ਮੇਰੀ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਜਿਹੜੀ ਆ ਬਦਨਾਮੀ ਹੋਈ ਆ ਮੈਂ ਇਹ ਗੱਲ ਕਰਨਾ ਚਾਹੁੰਦਾ ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਤੇ ਬਹੁਤ ਹੀ ਵਧੀਆ ਆਲਾ ਦਿਮਾਗ ਵਾਲੇ ਬੈਠੇ ਹੋ ਜਦੋਂ ਸਾਡਾ ਕਿਸੇ ਦੇ ਨਾਲ ਤਲਾਕ ਹੋ ਜਾਏ ਅਸੀਂ ਉਹਦਾ ਸਮਾਨ ਜਿਹੜਾ ਹੈ ਚਾਹੇ ਉਹ ਪੰਚਾਇਤੀ ਤਲਾਕ ਹੋਵੇ ਤੇ ਚਾਹੇ ਹੋਵੇ ਕੋਰਟ ਦੇ ਥਰੂ ਤਲਾਕ ਉਹਦਾ ਸਮਾਨ ਜਿਹੜਾ ਉਹਦੇ ਨਾਲ ਰਿਲੇਟਡ ਚੀਜ਼ਾਂ ਹੈਗੀਆਂ ਉਹਨੂੰ ਸਾਰਿਆਂ ਨੂੰ ਉਸ ਵੇਲੇ ਆਪਾਂ ਖਲਾਸ ਕਰ ਦਿੱਤਾ ਉਹਦੇ ਤੱਕ ਪਹੁੰਚਾ ਦਿੱਤਾ। ਕਹਾਂ ਮੈਂ ਪੁੱਛਣਾ ਚਾਹੁੰਦਾ ਹਾਂ ਮੰਤਰੀ ਸਾਹਿਬ ਨੂੰ ਵੀ ਮੰਤਰੀ ਸਾਹਿਬ ਇਹ ਜਿਹੜੀਆਂ ਫੋਟੋ ਸਾਂਭ ਕੇ ਰੱਖੀਆਂ ਹੋਈਆਂ ਸੀਗੀਆਂ ਆਪਾਂ ਇਹ ਤੁਸੀਂ ਫੋਟੋ ਸਾਂਭ ਕੇ ਰੱਖੀਆਂ ਆਈਆਂ ਸੀ ਜਾਂ ਤੁਹਾਡੇ ਬੈਡਰੂਮ ਦੇ ਵਿੱਚ ਆ ਕੇ ਕਿਸੇ ਨੇ ਖਿੱਚ ਲਈਆਂ ਜਾਂ ਤੁਸੀਂ ਕਿਸੇ ਨਾਲ ਸ਼ੇਅਰ ਕੀਤੀਆਂ ਆਪਣੀ ਗੱਲ ਤਾਂ ਆਪਾਂ ਕਹਿ ਦਿੱਤੀ। ਮੰਨ ਲਓ ਆਪਣੀ ਗੱਲ ਕਹਿ ਦਿੱਤੀ ਵੀ ਇਹਦਾ ਮੈਨੂੰ ਨੁਕਸਾਨ ਮੈਂ ਮੰਨਦਾ ਕਿ ਜਿਹਦੇ ਬੱਚੇ ਇਦਾਂ ਦੀਆਂ ਫੋਟੋ ਦੇਖਦੇ ਚਾਹੇ ਉਹ ਆਪ ਹੋਣ ਚਾਹੇ ਕੋਈ ਹੋਵੇ ਕਿਉਂਕਿ ਆਪਾਂ 2 ਲੱਖ ਘੱਟੋ ਘੱਟ ਬੰਦੇ ਦੇ ਨਮਾਇੰਦਗੀ ਕਰਦੇ ਆ। ਕੀ ਉਹ ਕੁੜੀਆਂ ਨੇ ਉਹ ਮੁੰਡਿਆਂ ਨੇ ਉਹ ਬੀਬੀਆਂ ਨੇ ਉਹ ਬੱਚਿਆਂ ਨੇ ਜਿਨ੍ਹਾਂ ਨੇ ਫੋਟੋ ਦੇਖੀਆਂ ਅਤਰਾਜੋ ਉਹ ਕਿਆ ਅਸਰ ਗਿਆ ਹੋਵੇਗਾ। ਉਹਦੇ ਤੋਂ ਬਾਅਦ ਇੱਥੇ ਹੀ ਬੱਸ ਨਹੀਂ ਆ ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਉਹ ਜਿਹੜੀ ਬੀਬੀ ਆ ਉਹ ਸਾਡੇ ਸਮਾਜ ਦੀ ਆ ਸਾਡੇ ਦੇਸ਼ ਦੀ ਆ ਸਾਡੀ ਸਟੇਟ ਦੀ ਆ। ਜੇਸੇ ਲਈ ਉਹਨੇ ਇਹਨਾਂ ਦੇ ਨਾਲੋਂ ਤਲਾਕ ਲੈ ਲਿਆ ਜਾਂ ਇਹਨਾਂ ਨੇ ਕਰ ਦਿੱਤਾ ਤਲਾਕ। ਉਹਦੇ ਤੋਂ ਬਾਅਦ ਉਹਨੇ ਆਪਣਾ ਘਰ ਬਸਾਇਆ ਹੋਵੇਗਾ ਕਿਤੇ। ਜੇ ਸਲੀਓ ਨੇ ਆਪਣਾ ਘਰ ਬਸਾਇਆ ਹੋਵੇਗਾ ਉਹਦੇ ਬੱਚੇ ਵੀ ਹੋਣਗੇ ਉਹਦਾ ਇੱਕ ਨਵਾਂ ਸਸਰਾਲ ਘਰ ਵੀ ਹੋਵੇਗਾ ਉਹਦੇ ਪੇਰੈਂਟਸ ਉਹਦੇ ਮਾਪੇ ਵੀ ਹੋਣਗੇ ਕੀ ਆ ਉਹਦੇ ਨਵੇਂ ਬੱਚੇ ਜਿਹੜੇ ਉਹਦੀ ਕੋਖ ਚੋਂ ਜਿਨ੍ਹਾਂ ਨੇ ਜਨਮ ਲਿਆ ਉਹਨਾਂ ਨੇ ਐਜੂਕੇਸ਼ਨ ਵੀ ਲੈਣੀ ਆ ਉਹਨਾਂ ਨੇ ਕਾਲਜਾਂ ਚ ਵੀ ਜਾਣਾ ਆ ਉਹਨਾਂ ਨੇ ਸਮਾਜ ਦੇ ਵਿੱਚ ਵੀ ਜਾਣਾ ਆ ਕੀ ਉਹਨਾਂ ਵਾਸਤੇ ਇਹ ਬਹੁਤ ਵੱਡੀ ਗੱਲ ਨਹੀਂ ਹੈ ਜੇ ਆਪਾਂ ਇਹ ਫੋਟੋ ਖਿੱਚੀਆਂ ਸੀ ਤੇ ਇੰਨਾ ਚਿਰ ਰੱਖ ਕਿਉਂ ਛੱਡੀਆਂ ਇਹਦਾ ਇਹਦਾ ਮਤਲਬ ਹੈ ਮੈਲਾਫਾਈਡ ਅਟੈਂਸ਼ਨ ਸੀ ਇਹ ਕੋਈ ਕਿਸੇ ਪ੍ਰਾਪਰਟੀ ਦੀ ਰਜਿਸਟਰੀ ਤਾਂ ਹੈ ਨਹੀਂ ਸੀ। ਬਈ ਪ੍ਰਾਪਰਟੀ ਦੀ ਰਜਿਸਟਰੀ ਸੀ ਜਿਹੜੀ ਸਾਂਭ ਕੇ ਰੱਖੀ ਹੋਈ ਆਪਾਂ। ਉਦੋਂ ਬਾਅਦ ਅਸੀਂ ਗੱਲ ਕਰਦੇ ਆਂ ਬਈ ਚਾਹੇਓ ਜੀ ਕਟਾਰੂ ਚੱਕ ਦੀ ਗੱਲ ਕਰ ਲਈਏ, ਫੁਲਾਣੇ ਦੀ ਗੱਲ ਕਰ ਲਈਏ, ਇਹਨਾਂ ਨੇ ਹਮੇਸ਼ਾ ਸਾਡੇ ਐਸੀ ਸਮਾਜ ਨੂੰ ਛੇੜਦਾ ਮੈਂ ਇਸ ਗੱਲ ਨਾਲ ਬਿਲਕੁਲ ਕਤਾਈ ਇਹਦੇ ਨਾਲ ਸਹਿਮਤ ਨਹੀਂ ਆਂ। ਜੇ ਇਸ ਲਈ ਸਮਾਜ ਦੀ ਗੱਲ ਹੋਏਗੀ, ਸਮਾਜ ਦੀ ਲੜਾਈ ਹੋਏਗੀ, ਫੇਰ ਮੰਤਰੀ ਸਾਹਿਬ ਫੇਰ ਤੁਹਾਨੂੰ ਕੱਲਿਆਂ ਨੂੰ ਲੜਨਾ ਨਹੀਂ ਪਏਗਾ। ਸਾਰਾ ਸਮਾਜ ਇਕੱਠਾ ਹੋ ਕੇ ਗੱਲ ਕਰੇਗਾ ਮਗਰ ਸਿੱਧਾ ਕਰ ਦਿਓ ਕਿੱਥੇ ਹੈ ਸਮਾਜ ਦੀ ਲੜਾਈ ਕਿੱਥੇ ਆ ਕਮਜ਼ੋਰ ਲੋਕ ਮਾਪੇ ਦਾ ਸਹਾਰਾ ਲੈਂਦੇ ਹੈ ਮਾਪੇ ਕੇ ਨਾਮ ਦਾ ਸਹਾਰਾ ਲੈਂਦੇ ਹੈ ਜਿਤਨੇ ਵੀ ਕਮਜ਼ੋਰ ਲੋਕ ਹੁੰਦੇ ਆ ਜਿਹੜੇ ਬੰਦੇ ਕੰਮ ਕਰਦੇ ਆ ਜਿਨ੍ਹਾਂ ਦੀ ਮੋਢਿਆਂ ਤੇ ਜ਼ਿੰਮੇਵਾਰੀ ਇੱਕ ਹੁੰਦੀ ਹੈ ਮੈਂ ਨਹੀਂ ਕਹਿੰਦਾ ਵੀ ਤੁਸੀਂ ਐਡਿਟ ਹੋਈ ਫੋਟੋ ਨਹੀਂ ਹੋਈ ਤੁਸੀਂ ਇੱਕ ਸਟੈਂਡ ਤੇ ਰਹੋ ਤੁਸੀਂ ਜਾਂ ਤੱਕ ਹੋ اے ਆਈ ਦੀ ਟੂਲ ਦੇ ਨਾਲ ਇਹ ਫੋਟੋ ਜਿਹੜੀਆਂ ਬਣੀਆਂ ਇੱਕ ਸਟੈਂਡ ਤੇ ਆ ਜਾਓ ਫਿਰ ਤੁਸੀਂ ਕਹਿੰਦੇ ਆ 10 ਸਾਲ ਦੀਆਂ ਫੋਟੋ ਆ ਇਹ ਫਿਰ ਤੁਸੀਂ ਕਹਿੰਦੇ ਸੈਲਫੀ ਆ ਇਹ ਜੇ ਸੈਲਫੀ ਆ ਪ੍ਰੈਸ ਨੇ ਉੱਥੇ ਸਵਾਲ ਕੀਤਾ ਮੈਂ ਤੁਹਾਡੇ ਵਿੱਚ ਬੈਠਾ ਮੈਨੂੰ ਕੋਈ ਸਵਾਲ ਕਰੋ ਜੇ ਮੈਂ ਸੱਦੇ ਆ ਜੇ ਮੈਂ ਗੱਲ ਕੀਤੀ ਆ ਤੁਹਾਡਾ ਹੱਕ ਆ ਮੈਨੂੰ ਸਵਾਲ ਕਰਨਾ ਮੇ ਮੇਰਾ ਇੱਕ ਜ਼ਿੰਮੇਵਾਰੀ ਬਣਦੀ ਤੁਹਾਡੇ ਸਵਾਲ ਦਾ ਜਵਾਬ ਦੇ ਆ ਉਹ ਰੌਂਗ ਦਾ ਰਾਈਟ ਆ ਤੁਸੀਂ ਇੱਕ ਥੰਮ ਹੋ ਤਕੜਾ ਇੱਕ ਪਿੱਲਰ ਹੋ ਦੇਸ਼ ਸਾਡੇ ਦਾ ਜਿਹਨੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣੀ ਆ ਜਿਹੜਾ ਵਿਅਕਤੀ ਚੁਣ ਹੋ ਜਾਂਦਾ ਜਿਹੜਾ ਵਿਅਕਤੀ ਬਣ ਜਾਂਦਾ ਆ ਜਿਹੜਾ ਵਿਅਕਤੀ ਇਸ ਸਿਆਸਤ ਦੇ ਅੰਦਰ ਆਂਦਾ ਉਹਦਾ ਧਰਮ ਕੋਈ ਵੀ ਹੋਵੇ ਮਗਰ ਸਭ ਤੋਂ ਪਹਿਲਾਂ ਉਹਦੀ ਧਿਆਨਕਦਾਰੀ ਜਿਹੜੀ ਆ ਨੈਤਿਕਤਾ ਉਹਦੀ ਉਹਦਾ ਧਰਮ ਹੁੰਦਾ ਹੈ ਉਹਦੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਲੋਕਾਂ ਨੂੰ ਸੇਹ ਦੇਣਾ ਹੈ ਲੀਡਰ ਦਾ ਮਤਲਬ ਹੈ ਲੀਡ ਕਰਨਾ ਆਪਾਂ ਕਿਹਦਾ ਲੀਡ ਕਰ ਰਹੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੇ ਮੈਂ ਨਹੀਂ ਕਿਸੇ ਤੇ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਇਹਨਾਂ ਦੀ ਵਾਈਫ ਨਹੀਂ ਸੀ ਇਹਨਾਂ ਦੀ ਵਾਈਫ ਹੈ ਇਹ ਤਾਂ ਤੁਹਾਡੇ ਜਿਹੜੇ ਸਬੂਤ ਆ ਜਿਸ ਅਸਲੇ ਤੁਸੀਂ ਕੋਰਟ ਚੜਾਓਗੇ ਉਹ ਸਿੱਧ ਕਰੇਗਾ ਵੀ ਤੁਹਾਡੀ ਵਾਈਫ ਉਹ ਐਕਸ ਸੀ ਜਾਂ ਨਹੀਂ ਸੀ ਜਾਂ ਉਹ ਕੌਣ ਸੀ ਕੌਣ ਨਹੀਂ ਆਈ ਡੋਟ ਨੋ ਮਤਲਬ ਮੈਂ ਇਸ ਗੱਲ ਨਾਲ ਕੋਈ ਨਹੀਂ ਜਾਣਾ ਚਾਹੁੰਦਾ ਤੁਹਾਡੇ ਕਿੰਨੀਆਂ ਸ਼ਾਦੀਆਂ ਹੋਈਆਂ ਕਿੰਨੀਆਂ ਹੋਈਆਂ ਕਿੰਨੀਆਂ ਨਹੀਂ ਹੁੰਦੀਆਂ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਸ ਲਈ ਆਪਾਂ ਗੱਲ ਕਰਦੇ ਆਂ ਵੀ ਇਹ ਸਾਡੇ ਸਮਾਜ ਦੀ ਜਾਂ ਮਤਲਬ ਆਪਣੀ ਕੋਈ ਉਸ ਲੜਕੀ ਦੀ ਗੱਲ ਵਾ ਤੇ ਸਾਰੀਆਂ ਗੱਲਾਂ ਤਾਂ ਉਦੋਂ ਸੋਚਣੀਆਂ ਚਾਹੀਦੀਆਂ ਜਦੋਂ ਆਪਾਂ ਕਿਸੇ ਨੂੰ ਘਰ ਬਿਠਾ ਦਿੰਦੇ ਆ ਉਸ ਬਾਪ ਤੇ ਕੀ ਬੀਤਦੀ ਆ ਕੀ ਹੁੰਦਾ ਆ ਕੀ ਨਹੀਂ ਹੁੰਦਾ ਇਹ ਤੁਹਾਡਾ ਪਰਸਨਲ ਮੈਟਰ ਆ ਤੁਸੀਂ 100 ਕਰਾਓ ਤੁਸੀਂ 200 ਕਰਾਓ ਇਹ ਤਾਂ ਤੁਸੀਂ ਹੀ ਦੇਖਣਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ ਮਗਰ ਜੋ ਵਾਇਰਲ ਹੋ ਰਿਹਾ ਹੈ ਇਹ ਬਹੁਤ ਹੀ ਇੱਕ ਮੰਦਭਾਗੀ ਕਠਨਾ ਆ ਔਰ ਇਦਾਂ ਦੀਆਂ ਜਿਹੜੀਆਂ ਵੀਡੀਓ ਫੋਟੋ ਨਹੀਂ ਆਣੀਆਂ ਚਾਹੀਦੀਆਂ ਜੇ ਆਪਾਂ ਆਪਣਾ ਮਸਲਾ ਕਹਿੰਦੇ ਆ ਵੀ ਬੈੱਡਰੂਮ ਦਾ ਮਸਲਾ ਬਾਹਰ ਕਿਵੇਂ ਆਇਆ ਅੱਜ ਮਜੀਠੀਆਂ ਨੂੰ ਦੋਸ਼ ਠਹਿਰਾਉਂਦੇ ਆਪਾਂ ਅਸੀਂ ਇੱਕ ਹੋਰ ਨੰਗਲ ਜਿਹੜੇ ਹੈਗੇ ਆ ਉਹਨਾਂ ਦੀ ਗੱਲ ਕਰਦੇ ਵੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਸੀ ਜੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਤੇ ਗਈ ਕਿੱਦਾਂ ਕੀ ਉਹਨਾਂ ਨੇ ਖਿੱਚੀ ਆ ਮੇਰਾ ਸਵਾਲ ਆ ਕੀ ਉਹਨਾਂ ਨੇ ਖਿੱਚੀ ਆ ਜਾਂ ਤੁਸੀਂ ਕਿਸੇ ਨੂੰ ਦਿੱਤੀ ਆ 10 ਸਾਲ ਆਪਾਂ ਇੱਕ ਫੋਟੋ ਇਦਾਂ ਦੀ ਰੱਖੀ ਛੱਡਦੇ ਆ ਕਿੰਨੇ ਫੋਨ ਤੁਸੀਂ ਲੋਕ ਤੇ ਅਸੀਂ ਦਸਾਂ ਸਾਲਾਂ ਦੇ ਵਿੱਚ ਬਦਲ ਲੰਨੇ ਆ ਐਮ ਰਾਈਟ ਆਪਾਂ ਦੋ ਚਾਰ ਫੋਨ ਬਦਲੇ ਹੋਣਗੇ ਔਰ ਉਹਨੂੰ ਬਾਰ-ਬਾਰ ਪੈਨ ਡਰਾਈਵ ਚ ਪਾਇਆ ਹੋਏਗਾ ਜਾਂ ਉਹ ਫੋਨ ਚ ਰੱਖਿਆ ਹੋਏਗਾ ਕੀ ਉਹਨੂੰ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਉਦਾਂ ਤਾਂ ਡਾਕਟਰ ਸਾਹਿਬ ਦੀਆਂ ਅੱਖਾਂ ਤਾਂ ਐਨਕ ਨਹੀਂ ਲੈਂਦੀ ਤੇ ਹੁਣ ਤੁਸੀਂ ਦੇਖੋ ਪੂਰਾ ਚਤਾ ਚੌਂਦ ਹੋਏ ਪਏ ਆ ਐਨ ਪੂਰਾ ਦਿਖ ਰਿਹਾ ਆ ਸਭ ਕੁਝ ਐਨ ਫੋਟੋ ਖਿਚਾ ਰਾਇਆ ਉਦਾਂ ਨਹੀਂ ਐਨਕ ਲੈਂਦੀ ਕਦੀ ਵੀ ਸੋ ਮੈਂ ਇੱਕ ਕਰਦਾ ਮੈਂ ਮੈਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਮੈਂ ਦੋ ਦਿਨ ਤੋਂ ਚੁੱਪ ਸੀ ਮੈਂ ਨਹੀਂ ਕਿਸੇ ਵੀ ਸਾਰੇ ਸਾਥੀਆਂ ਨੇ ਤੁਸੀਂ ਮੈਨੂੰ ਅਪਰੋਚ ਕੀਤਾ ਵੇ ਇਹਦੇ ਤੇ ਕੀ ਕਹਿਣਾ ਚਾਹੁੰਦੇ ਆ ਮੈਂ ਕਿਸੇ ਨੂੰ ਵੀ ਹੱਥ ਜੋੜ ਦਿੱਤੇ ਵੀ ਨਹੀਂ ਯਾਰ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ ਤੁਹਾਡੇ ਕੋਈ ਐਸੇ ਪਰਿਵਾਰ ਐਸੇ ਸੱਜਣ ਆ ਜਿਹੜੇ ਮੇਰੇ ਬਹੁਤ ਜ਼ਿਆਦਾ ਨਜ਼ਦੀਕੀ ਹੈ ਜਿਨ੍ਹਾਂ ਨਾਲ ਮੈਂ ਸਲਾਹ ਵੀ ਕਰ ਲੈਂਦਾ ਮਗਰ ਮੈਂ ਇਸ ਤੇ ਬੋਲਿਆ ਹੀ ਨਹੀਂ ਮਗਰ ਦੁੱਖ ਇਸ ਗੱਲ ਦਾ ਹੋਇਆ ਵੀ ਜਿਹੜਾ ਮਰਜੀ ਕਟਾਰੂ ਚੱਕ ਜਾਂ ਕੋਈ ਹੋਰ ਦੀ ਕੋਈ ਗੱਲ ਕਰ ਲਈ ਕਿਾ ਜੇ ਆਪਾਂ ਸਮਾਜ ਦੀ ਵੀ ਗੱਲ ਕਰਦੇ ਤੇ ਐਸੀ ਸਮਾਜ ਦੀ ਆਪਾਂ ਇੱਜ਼ਤ ਬਣਾ ਰਹੇ ਗੇ ਅਸੀਂ ਇੱਕ ਗੱਲ ਕਰਦੇ ਆਂ ਵੀ ਐਸੇ ਇੱਕ ਵਿਅਕਤੀ ਜਿसे ਲੈ ਲੜਦਾ ਇਲੈਕਸ਼ਨ ਲੜਦਾ ਉਹਦੇ ਵਿੱਚ ਯੋਗਦਾਨ ਸਾਰਿਆਂ ਆਪਾਂ ਇਲਾਕਾ ਪਾਉਂਦੇ ਆਂ ਇਲਾਕੇ ਚ ਕਿੰਨੀਆਂ ਜਾਤਾਂ ਕਿੰਨੇ ਧਰਮ ਆਂ ਬੰਦੇ ਨੂੰ ਆਪਣੇ ਉਸ ਮਾਧਿਅਮ ਤੋਂ ਜਾਤੀਵਾਦ ਦੇ ਮਾਧਿਅਮ ਤੋਂ ਉੱਠ ਕੇ ਜਿਹੜੀ ਹੈਗੀ ਆ ਉਹ ਗੱਲ ਕਰਨੀ ਚਾਹੀਦੀ ਉਹਦੀ ਤਰੱਕੀ ਕਰਨੀ ਚਾਹੀਦੀ ਉਹਦੇ ਵੱਲ ਦੇਖਣਾ ਚਾਹੀਦਾ ਕੀ ਹੈਗਾ ਅੱਜ ਕਹਿੰਦੇ ਅਸੀਂ ਹੱਤਕ ਇੱਜਤ ਦਾ ਦਾਵਾ ਕਰਦੇ ਆਂ ਹੱਤਕ ਇੱਜਤ ਦਾ ਦਾਵਾ ਹੋਣਾ ਚਾਹੀਦਾ ਮਗਰ ਮੈਂ ਇਹ ਗੱਲ ਕਰਦਾ ਕਿ ਆ ਉਸ ਲੜਕੀ ਨੂੰ ਚਾਹੀਦਾ ਹੱਤਕ ਇੱਜਤ ਦਾ ਦਾਵਾ ਕਰੇ ਸਭ ਤੋਂ ਮੈਂ ਉਹ ਕਹਿੰਦੇ ਨੇ ਵੀ ਕੱਲੀ ਸਾਹਿਬਾ ਬੁਰੀ ਬਣਾਦੀ ਮਰਦ ਹਜ਼ਾਰਾਂ ਨੇ ਜੇ ਇਸੇ ਲਈ ਆਪਾਂ ਉਹ ਬੀਬੀ ਦੀ ਗੱਲ ਕਰਦੇ ਆਂ ਕਿ ਆ ਉਹਦੀ ਕੋਈ ਪਤ ਨਹੀਂ ਇਹ ਜੇਸੇ ਲਈ ਕੋ ਗੱਲ ਆਂਦੀ ਆ ਜਾਂ ਕੋ ਬਾਤ ਆਂਦੀ ਆ ਵੀ ਮੈਂ ਆਹ ਕਰਨਾ ਚਾਹੁੰਦਾ ਮੈਂ ਕਹਿੰਦਾ ਜੀ ਸਤਕੇ ਮੈਨੂੰ ਨਹੀਂ ਪਤਾ ਇਹਦੀ ਅੰਦਰੂਨ ਨੇ ਪਿਕਚਰ ਕੀ ਜਾਂ ਕੀ ਹੈਗੀ ਕੀ ਨਹੀਂ ਉਹ ਵਕਤ ਟੈਂਪਲ ਕਮ ਵੀ ਵਿਲ ਸੀਦਾ ਰਿਜ਼ਲਟ ਤੁਸੀਂ ਅਸੀਂ ਸਾਰੇ ਰਿਜ਼ਲਟ ਦੇਖਾਂਗੇ ਪਰ ਆਦੀ ਆਦੀ ਆ ਜੀ ਤੁਸੀਂ ਨੈਤਿਕਤਾ ਦੀ ਗੱਲ ਕਰਦੇ ਹੈਗੇ ਆ ਪਿਕਚਰਸ ਬਾਹਰ ਆਈਆਂ ਉਹ ਕਿਤੇ ਨੈਤਿਕ ਹੈ ਕਿਆ ਮਨ ਉਹਨਾਂ ਦੇ ਫੋਟੋ ਸਾਹਮਣੀ ਸਿਸਮ ਜਿਹੜਾ ਵਿਆਹ ਆ ਡਾਕਟਰ ਸਾਹਿਬ ਨੇ ਕਿਹਾ ਉਹ ਵੀ ਨੈਤਿਕਤਾ ਦੀ ਸ਼੍ਰੇਣੀ ਚਾਹਦੇ ਆ ਮੈਂ ਫਿਰ ਤੁਹਾਨੂੰ ਉਹੀ ਗੱਲ ਕਹੀ ਐ ਇੱਕ ਦੇਖੋ ਇੱਕ ਮਿੰਟ ਅਸਲੀਅਤ ਤਾਂ ਇਹ ਆ ਆਪਣੀ ਆਪਣੀ ਸੋਚਣੀ ਆਪਣਾ ਆਪਣਾ ਦਿਮਾਗ ਆ ਆਪਾਂ ਸਾਰੇ ਬੰਦੇ ਬੈਠੇ ਆ ਇਹਨਾਂ ਦੀ ਪਾਰਟੀ ਦੇ ਅੰਦਰ ਚਲੇ ਜਾਓ ਬਹੁਤ ਘੱਟ ਬੰਦੇ ਮਿਲਣਗੇ ਜਿਹੜਾ ਸਿੰਗਲ ਵਿਆਹ ਹੈ ਦੱਸੋ ਇੱਕ ਮਿੰਟ ਇਹਨਾਂ ਦਾ ਤਾਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਇਹਨਾਂ ਦੇ ਸੁਪਰੀਮੋ ਨੇ ਜਿਹਨੂੰ ਅੱਜ ਇਹ ਦੋਸ਼ੀ ਠਹਿਰਾਉਂਦੇ ਆ ਮਜੀਠੀ ਨੂੰ ਇਹਨਾਂ ਦੇ ਸੁਪਰੀਮੋ ਨੇ ਉਹ ਤਾਂ ਮਾਫੀ ਕਿਉ ਮੰਗ ਲਈ ਸੀ ਇਹਨਾਂ ਦੇ ਸਪਰੀਮੋ ਨੇ ਮਾਫੀ ਮੰਗੀ ਆ ਫਿਰ ਇੱਥੇ ਤੱਕ ਕਿ ਇਹਨਾਂ ਦਾ ਜਿਹੜਾ ਸੀਐਮ ਕੀ ਕਹਿੰਦੇ ਜਿਹੜਾ ਇਹਨਾਂ ਦਾ ਸੀਐਮ ਆ ਉਹਨੇ ਵੀ ਵਿਆਹ ਕਰਾ ਲਿਆ ਮੈਂ ਨਹੀਂ ਕਹਿ ਰਿਹਾ ਤੁਹਾਡਾ ਮੀਡੀਆ ਸਾਰਾ ਕੁਝ ਰੋਜ਼ ਦੱਸਦਾ ਵੀ ਕਿਹਦੇ ਕਿਹਦੇ ਕਿੰਨੇ ਕਿੰਨੇ ਉਹਦੇ ਮੈਨੂੰ ਮਤਲਬ ਕੋਈ ਨਹੀਂ ਆ ਜੀ ਮੈਂ ਇਹਦੇ ਤੇ ਜਾਣਾ ਹੀ ਨਹੀਂ ਚਾਹੁੰਦਾ ਕਿਹਦੇ ਕਿੰਨੇ ਵਿਆਹ ਆ ਇਹ ਜੀ ਉਹਨਾਂ ਗੱਲ ਕੀਤੀ ਜੀ ਮੈਨੂੰ ਤੁਹਾਨੂੰ ਲੱਗਦਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਇਹ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਦੇ ਲਈ ਐਸਪੀ ਹੁੰਦਾ ਵਿਕਟਿਮ ਕਾਰਡ ਖਿੰਦੇ ਮੈਂ ਫੇਰ ਦੁਬਾਰਾ ਰਿਪੀਟ ਕਰਨੀ ਚਾਹੁੰਦਾ ਆ ਕਿ ਜੇ ਇਸ ਵੇਲੇ ਇੱਕ ਬੰਦਾ ਲੀਡਰ ਬਣਦਾ ਉਹਨੂੰ ਸ਼ਬਤ ਦਲਾਈ ਜਾਂਦੀ ਹੈ ਜੇ ਮੇਰੀ ਗਲਤ ਗੱਲ ਹੋਵੇ ਤਾਂ ਤੁਸੀਂ ਸਾਰਾ ਮੀਡੀਆ ਹੁਸ਼ਿਆਰਪੁਰ ਦਾ ਬੈਠੇ ਆ ਉਹਨੂੰ ਸ਼ਬਤ ਦਲਾਈ ਜਾਂਦੀ ਸਿਰਫ ਇਹ ਕਿ ਮੈਂ ਜਿਹੜੀਆਂ ਦੇਸ਼ ਦੀਆਂ ਜਿਹੜੀਆਂ ਅੰਦਰਲੀਆਂ ਕੋਈ ਹੈਗੀਆਂ ਦੇਸ਼ ਦੀਆਂ ਗੱਲਾਂ ਜੇ ਦੇਸ਼ ਦੀ ਪ੍ਰਾਪਰਟੀ ਉਹ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ। ਕਿਆ ਉੱਥੇ ਇਹ ਸ਼ਬਤ ਦਰਾਈ ਜਾਂਦੀ ਕਿ ਮੈਂ ਬ੍ਰਾਹਮਣ ਆ ਜਾਂ ਮੈਂ ਆਹ ਆ ਜਾਂ ਮੈਂ ਉਹ ਨਾਥਿੰਗ ਜਿਸ ਲਈ ਬੰਦਾ ਜਿੱਤ ਜਾਂਦਾ ਉਹਦੇ ਅੰਦਰ ਕਿਹਨ ਬੋਟ ਪਾਈ ਕਿਨ ਸਪੋਰਟ ਕੀਤੀ ਉਹਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਇੱਕ ਗੱਲ ਕਰਦਾ ਮੈਨੂੰ ਬਤਾ 40000 ਦੇ 40000 ਥਿੰਗ ਬੋਟ ਪਈ ਆ ਵੀ ਮੈਂ ਹਾਰ ਗਿਆ ਇਹਦਾ ਮਤਲਬ ਇਹ ਥੋੜਾ ਮੈਂ ਲੋਕਾਂ ਨੂੰ ਦੋਸ਼ ਦਿੰਦਾ ਫਿਰ ਜਦੋਂ ਮੈਂ ਜਿੱਤਿਆ ਸੀ ਉਦੋਂ ਵੀ ਲੋਕਾਂ ਨੇ ਜਿਤਾਇਆ ਸੀ ਮੈਨੂੰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹਨੇ ਬੋਟ ਪਾਉਂਦਾ ਉਹਦਾ ਵੀ ਧੰਨਵਾਦ ਤੁਹਾਨੂੰ ਤਸੱਬਰ ਤੁਸੀਂ ਦੇਖੋ 1 ਮਿੰਟ 4G 4 ਪਰੌਣੇ ਜਿਹੜੇ 4 ਤੁਹਾਡੇ ਰਿਸ਼ਤੇ ਦਾ ਰੋ ਤੁਹਾਨੂੰ ਐਕਸੈਪਟ ਨਹੀਂ ਕਰਦੇ ਮੈਨੂੰ 40000 ਵੋਟ ਪਾਈ ਆ ਲੋਕਾਂ ਨੇ ਮੈਨੂੰ ਜਿਤਾਇਆ ਮੈਨੂੰ ਉਹ ਥੈਂਕਸ ਕਰਨਾ ਚਾਹੀਦਾ ਉਸ ਥੈਂਕਸ ਨੂੰ ਲੈ ਕੇ ਮੈਂ ਆਪਣੇ ਇਲਾਕੇ ਦੀ ਬੇਸ਼ਮਾਰ ਤਰੱਕੀ ਕਰਾਈ ਆ ਆਪਾਂ ਇਸ ਪਾਸੇ ਨੂੰ ਕਹਿੰਦੇ ਆ ਵੀ ਸਾਨੂੰ ਸਮਾਜ ਦੀ ਗੱਲ ਬਿਲਕੁਲ ਮੈਂ ਨਹੀਂ ਇਸ ਗੱਲ ਨਾਲ ਅਗਰੀ ਆਗਾ ਮੈਂ ਵੀ ਉਸ ਸਮਾਜ ਚ ਜੰਮਿਆ ਮੈਂ ਵੀ ਉਸ ਸਮਾਜ ਚ ਪਲਿਆ ਇਹਨਾਂ ਨਾਲੋਂ ਜ਼ਿਆਦਾ ਉਸ ਸਮਾਜ ਦੀਆਂ ਜੋ ਪ੍ਰੋਬਲਮਸ ਹੈਗੀਆਂ ਆ ਉਹ ਮੈਨੂੰ ਪਤਾ ਆ ਕਿਉਂਕਿ ਮੈਂ ਗਲੀ ਚ ਜੰਮਿਆ ਮੈਂ ਇੱਕ ਛੋਟੇ ਜਿਹੇ ਜਿੱਥੋਂ ਸਕੂਟਰ ਨਹੀਂ ਲੰਘਦਾ ਉੱਥੇ ਮੈਂ ਪੈਦਾ ਹੋਇਆ। ਕਿਰਾਏ ਦੇ ਮਕਾਨ 'ਚ ਮੈਂ ਪੈਦਾ ਹੋਇਆ ਸੀਗਾ। ਮੈਂ ਇੱਕ ਮਜ਼ਦੂਰ ਮਾਂ-ਬਾਪ ਦੀ ਔਲਾਦ ਆ। ਤੇ ਮੈਂ ਕੱਲ ਨੂੰ ਗੁਨਾਹ ਕਰਕੇ ਉਹਨਾਂ ਨੂੰ ਮੇਰਾ ਫਰਜ਼ ਬਣਦਾ ਆ ਕਿ ਮੈਂ ਇਦਾਂ ਦਾ ਕੋਈ ਕੰਮ ਕਰਾਂ ਮੇਰੇ ਸਮਾਜ ਦਾ ਨਾਮ ਉੱਚਾ ਹੋਵੇ। ਇਹਦਾ ਮਤਲਬ ਇਹ ਥੋੜੋ ਆ। ਆਪਣੀ ਜਾਂ ਤੇ ਕਿਤੇ ਕੋਈ ਗਲਤੀ ਤੇ ਜਾਂ ਫਿਰ ਇਹ ਕੋਈ ਨਿਇਕੀ ਉਹਨੂੰ ਲੁਕਾਉਣ ਵਾਸਤੇ ਇੱਕ ਸਮਾਜ ਦਾ ਆਸਰਾ ਲਿਆ ਜਾਂਦਾ। ਮੈਂ ਤੁਹਾਨੂੰ ਇਹ ਗੱਲ ਕਹੀ ਹੈ ਪਹਿਲਾਂ। ਜੇ ਇਹ ਇਹਦਾ ਜਿਹੜਾ ਦਰਦ ਦੀ ਸਾਡੀ ਕਹਿੰਦੇ ਜਾਤਪਾਤ ਨੂੰ ਜਾਂਗਾ ਮੈਂ ਗਲਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਇਹਨੂੰ ਧੂਰਾ ਨਾ ਬਣਾਉਣ ਨੂੰ ਲਗਾਉਣ ਦੇ ਕੀ ਕਹਿੰਦੇ ਜੀ ਮਤਲਬ ਕਿ ਜੋ ਮੋਟੋ ਵਾਇਰਲ ਹੋਣੀਆਂ ਤੁਹਾਡੇ ਕਹਿਣ ਦੇ ਤਰ੍ਹਾਂ ਕਿ ਉਹ ਅਸੈਪਟ ਕਰ ਲਓ ਉਹਦੇ ਨਾਲ ਜਾਤਪਾਤ ਦਾ ਕੋਈ ਸੰਬੰਧ ਨਹੀਂ ਹੈ ਉਹਨਾਂ ਨੇ ਮੇਰੀ ਗੱਲ ਸਾਡੀ ਜਾਤੀ ਜਾਤਪਾਤ ਦਾ ਕੋਈ ਇੱਥੇ ਵਿੱਚ ਹੈ ਕਸ਼ਪ ਸਾਹਿਬ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਜਾਤਪਾਤ ਦੀ ਉਦੋਂ ਗੱਲ ਆਉਂਦੀ ਹੈ ਜਦੋਂ ਕੋ ਸਾਡੇ ਤੇ ਜਾਤੀ ਸ਼ੁਤਕ ਸ਼ਬਦ ਕਹਿੰਦਾ ਹੈ ਜਾ ਸਾਨੂੰ ਕੋਈ ਬਾਹ ਫੜ ਕੇ ਇੱਥੇ ਸਮਾਜ ਚ ਬੈਠੇ ਉਹਨੂੰ ਠਾਲ ਦਿੰਦਾ ਜਾਂ ਕੋਈ ਬਦਤਮੀਜ਼ੀ ਕਰਦਾ ਅਸੀਂ ਉਹਦੇ ਤੇ ਇਕੱਠੇ ਆਂ ਮੇਰੀ ਗੱਲ ਸੁਣੋ ਨਾ ਇੱਕ ਮਿੰਟ ਜਿੱਦਾਂ ਮੰਤਰੀ ਸਾਹਿਬ ਦੇ ਨਾਲ ਜਾਤ ਪਾਤ ਦੀ ਕੋਈ ਗੱਲ ਹੋਏਗੀ ਉਸ ਦਿਨ ਮੈਂ ਪਾਰਟੀ ਨਹੀਂ ਦੇਖਾਂਗਾ ਇਹ ਉਹਨਾਂ ਦਾ ਨਿੱਜੀ ਮੈਟਰ ਆ ਇਹ ਇਹ ਨਹੀਂ ਨਿੱਜੀ ਮੈਟਰ ਦੇਖੋ ਇੱਕ ਮਿੰਟ ਮਾਈਂਡ ਨਾ ਕਰਨਾ ਜਿਹੜਾ ਨਿੱਜੀ ਮੈਟਰ ਆ ਜੇ ਨਿੱਜੀ ਮੈਟਰ ਉਹ ਸਮਝਦੇ ਹੁੰਦੇ ਤਾਂ ਉਹਨੂੰ ਫੋਟੋ ਨੂੰ ਡਿਲੀਟ ਕਰ ਦਿੰਦੇ ਮੈਂ ਮੇਰੀ ਗੱਲ ਤੁਹਾਨੂੰ ਇੱਕ ਮਿੰਟ ਕਿਹੜਾ ਆਪਾਂ ਸਾਰੇ ਕਬੀਲਦਾਰ ਬੰਦੇ ਜੇ ਕਿਸੇ ਕੋਈ ਨਈ ਸ਼ਾਦੀ ਹੋਈ ਕਿਸੇ ਕੋਈ ਯੰਗ ਹੋ ਤੁਸੀਂ ਮਗਰ ਇੱਕ ਗੱਲ ਮੈਂ ਸਮਝਦਾ ਘਰ ਦੀ ਨਾਰੀ ਜਿਹੜੀ ਹੈ ਨਾ ਉਹ ਆਪਣੇ ਸਿਰ ਤੋਂ ਵੀ ਵੱਧ ਕੀਮਤ ਦੀ ਹੁੰਦੀ ਹੈ ਇਹ ਗੱਲ ਜੇ ਮੈਂ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ ਸਾਹਿਬ ਪੰਜਾਬ ਦੇ ਸਿਆਸਤਾਂ ਦਾ ਜਿਹੜੀ ਦਿਨ-ਦਰ-ਦਿਨ ਗੰਦਲੀ ਹੁੰਦੀ ਜਾ ਰਹੀ ਹੈ ਜੀ ਗੰਦੇ ਪੱਧਰ ਤੇ ਠੀਕ ਹੈ ਚਲੋ ਉਹਨਾਂ ਦੀ ਗਲਤ ਉਹਨਾਂ ਦੇ ਫੋਟੋ ਨਹੀਂ ਡਿਲੀਟ ਕੀਤੇ ਫੋਟੋ ਵਾਇਰਲ ਹੋ ਗਿਆ ਪਰ ਅਸ਼ੋਕ ਵਾਂਗਲੀ ਨੇ ਵਾਇਰਲ ਕੀਤੀ ਉਹਨੂੰ ਐਕਸ ਤੇ ਪੋਸਟ ਕੀਤਾ ਮਜੀਠੀਆ ਨੇ ਵਾਇਰਲ ਕਰ ਦਿੱਤੀਆਂ ਇਹ ਵੀ ਤਾਂ ਕੋਈ ਇਨਸਾਨੀਤ ਵਾਲੀ ਗੱਲ ਨਹੀਂ ਆ ਜੀ ਅਸੀਂ ਕਿਸੇ ਦੀ ਨਿੱਜੀ ਤਸਵੀਰਾਂ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੱਲ ਕਹੀ ਆ ਜੀ ਵੀ ਜਿਸ ਬੰਦੇ ਦਾ ਦੋਸ਼ ਆ ਇਹ ਕਹਿੰਦੇ ਵੀ ਅਸੀਂ ਕੋਰਟ 'ਚ ਜਾਣਾ ਜਿਸ ਬੰਦੇ ਦਾ ਦੋਸ਼ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਚਾਹੇ ਉਹ ਇਹ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਕਿਸੇ ਨੂੰ ਮਾਫ ਕਰਦੇ ਆਂ ਕਿਉਂਕਿ ਇਹ ਚਾਹੇ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ ਇਹ ਤਾਂ ਉਹਦੇ ਤੋਂ ਬਾਅਦ ਆ ਲੰਬਾ ਪ੍ਰੋਸੀਜਰ ਆਏ ਲੰਬਾ ਪ੍ਰੋਸੀਜਰ ਆਏ ਤਦ ਸਿੱਧ ਕਰਨਾ ਪਊਗਾ ਕਿ ਵਾਕਈ ਮੇਰੀ ਵਾਈਫਾਈ ਕੋਰਟ ਦੇ ਵਿੱਚ ਉਹ ਪੁੱਛਣਗੇ ਐਵੀਡੈਂਸ ਲੈਣਗੇ ਕਿ ਵਿਦਆਊਟ ਐਵੀਡੈਂਸ ਹੋ ਜਾਏਗਾ ਕੋਈ ਕੇਸ ਵੀ ਜਿਹੜਾ ਹੈਗਾ ਆ ਵਿਦਆਊਟ ਐਵੀਡੈਂਸ ਜਿਹੜਾ ਹੈ ਕੋਰਟ ਕਲੀਅਰ ਨਹੀਂ ਕਰਦੀ ਐਮ ਆ ਰਾਈਟ ਆ ਵੀ ਆ ਜੀ ਕਿਸ ਨੂੰ ਸ਼ਾਇਦ ਪਤਾ ਹੋਵੇ ਚਾਹੇ ਨਾ ਹੋਵੇ ਪਰ ਇਹ ਉਹਨਾਂ ਦੀ ਫਰਸਟ ਵਾਈਫ ਸੀ ਇਹ ਤਾਂ ਉਹਨਾਂ ਦੇ ਦੱਸਣ ਮੁਤਾਬਕ ਹੀ ਆ ਪਰ ਉਹਨਾਂ ਦੀ ਇਹ ਤਾਂ ਉਹ ਕਹਿ ਰਹੇ ਜੀ ਇਹ ਤਾਂ ਉਹ ਕਹਿ ਰਹੇ ਮੈਂ ਮੇ ਵੀ ਮੇਰੀ ਗੱਲ ਨੂੰ ਹੁਣ ਜਿਹੜੇ ਥੱਲੇ ਲੋਕ ਕਮੈਂਟ ਕਰਦੇ ਆ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਉਹਦੇ ਥੱਲੇ ਕਈ ਕੁਝ ਲਿਖਦੇ ਆ ਕਿਹਦੇ ਕਿਹਦੇ ਤੇ ਤੁਸੀਂ ਮੁਕੱਦਮਾ ਕਰੋਗੇ ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ ਇਹ ਕਹਿ ਰਹੇ ਮੈਂ ਵੀ ਮੰਨ ਲੈਂਦਾ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਮੰਨ ਲੈਂਦਾ ਮਗਰ ਇਹਨਾਂ ਦੇ ਦੱਸਣ ਤੇ ਆ ਅੱਜ ਉਸ ਵਾਈਫ ਨੇ ਕੀਤਾ ਕੱਲ ਕੋਈ ਹੋਰ ਐਕਸ ਵਾਈਫ ਐਕਸ ਵਾਈਫ ਨੇ ਕੀਤਾ ਕੱਲ ਕੋਈ ਹੋਰ ਐਕਸ ਵਾਈਫ ਕਰਦੇ ਕੀ ਆ ਕੇ ਇਹ ਕਿੱਥੇ ਆਪਾਂ ਕਹਾਂ ਇਹਨੂੰ ਕਹਾਂਗੇ ਐਕਸ ਵਾਈਫਾਂ ਆ ਜਾਣੀਆਂ ਨਾ ਇਹਦੇ ਵੀ ਤਾਂ ਨੰਬਰ ਲਗਾਣੇ ਪੈਣਗੇ ਐਕਸ ਵਾਈ 1 ਐਕਸ ਵਾਈ 2 ਐਕਸ ਵਾਈ 3 ਐਕਸ ਵਾਈ ਠੀ ਦੱਸ ਦਿਓ ਮੈਂ ਤਾਂ ਐਂਡ ਤੇ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਆ ਜੇ ਕਿਸੇ ਨੂੰ ਮੈਨੂੰ ਤੁਸੀਂ ਕੋਈ ਸਵਾਲ ਕਰਨਾ ਤੇ ਮੈਂ ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਦੇਣ ਲਈ ਰੈਡੀ ਆਈ ਐਮ ਰੈਡੀ ਆਧਿਆ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ ਤੁਹਾਡੇ ਹਲਕੇ ਦਾ ਬੈਟਰ ਜੀ ਮੰਤਰੀ ਦੀ ਤਸਵੀਰ ਵਾਇਰਲ ਹੋ ਗਈ ਹੈ ਜੀ ਅਰਾਦਾ ਤੁਸੀਂ ਤੁਹਾਡੇ ਹਲਕੇ ਦਾ ਜਿਹੜਾ ਹੋਰ ਸਮੱਸਿਆਵਾਂ ਦੇ ਨਾਲ ਭਰਿਆ ਹੋਇਆ ਕਿ ਤੁਸੀਂ ਅਜੇ ਤੱਕ ਤੁਹਾਡੇ ਦੀ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈ ਹਾਂਜੀ ਸਮੱਸਿਆਵਾਂ ਨੂੰ ਲੈ ਕੇ ਮੈਂ ਚੇਤਨ ਸਾਹਿਬ ਤੁਹਾਨੂੰ ਇਹ ਦੱਸਣਾ ਤਾਂ ਨਾ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਜਿੰਨਾ ਮੈਂ 5 ਸਾਲਾਂ ਦੇ ਵਿੱਚ ਕੰਮ ਕੀਤਾ ਸਮੱਸਿਆ ਕਦੇ ਵੀ ਖਤਮ ਨਹੀਂ ਹੁੰਦੀ ਤੁਸੀਂ ਇਸ ਹੁਸ਼ਿਆਰਪੁਰ ਦੀ ਗੱਲ ਕਰੋ ਇਸ ਵਿਧਾਨ ਸਭਾ ਦੀ ਗੱਲ ਕਰੋ ਜਾਂ ਕਿਸੇ ਹੋਰ ਦੀ ਗੱਲ ਕਰੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਮੈਂ 5 ਸਾਲਾਂ ਦੇ ਵਿੱਚ ਕਾਲਜ ਲੈ ਕੇ ਆਇਆ ਜਿਹੜਾ ਕਿ ਲੋਕ ਸਾਰੇ ਲਾਰਾ ਲਾ ਕੇ ਜਾਂਦੇ ਸੀ ਚਾਹੇ A B C D ਕਿਸੇ ਪਾਰਟੀ ਦਾ ਵੀ ਹੋਵੇ ਕਾਲਜ ਲਿਆਣਾ ਸੌਖਾ ਨਹੀਂ ਆ ਲੈ ਆ ਕੇ ਮੈਂ ਲਾਰਾ ਨਹੀਂ ਲਾਇਆ ਲੋਕਾਂ ਨੂੰ ਲਿਆ ਕੇ ਸਮਰਪਿਤ ਕੀਤਾ ਮਹਾਰਾਣਾ ਰਣਜੀਤ ਸਿੰਘ ਦੇ ਨਾਮ ਤੇ ਸੌਰੀ ਮਹਾਰਾਣਾ ਪ੍ਰਤਾਪ ਜੀ ਦੇ ਨਾਮ ਤੇ ਉਸ ਕਾਲਜ ਦਾ ਨਾਮ ਰੱਖਿਆ ਲੋਕਾਂ ਨੂੰ ਕਿਹਾ ਲੋਕਾਂ ਨੂੰ ਦਿੱਤਾ ਕਾਲਜ ਮੈਂ ਤਸੀਲ ਲੈ ਕੇ ਆਇਆ ਜਿਹੜੀ ਕਿ ਸ਼ਾਮਚਰਤੀ ਚ ਸਦੀਆਂ ਤੋਂ ਹੈ ਨਹੀਂ ਸੀ 180 ਟਿਊਬਨ ਲਵਾਏ ਆ ਮੈਂ 620 ਕਿਲੋਮੀਟਰ ਸੜਕ ਬਣਵਾਈ ਆ ਮੈਂ ਇਹ ਹਰਿਆਣਾ ਬੱਸ ਸਟੈਂਡ ਬਣਾਇਆ ਇੱਕ ਸਟੇਡੀਅਮ ਬਣਾਇਆ ਅਨੇਕਾਂ ਸਕੂਲਾਂ ਦੀਆਂ ਗਰੰਟਾਂ ਦਿੱਤੀਆਂ ਮੈਂ ਇਨੂੰ ਤਰੱਕੀ ਕਹਿੰਦੇ ਆ ਹੋਰ ਕੋਈ ਮੈਨੂੰ ਨਹੀਂ ਪਤਾ ਜੇ ਕੋਈ ਰਹਿ ਗਈ ਹੋਵੇ ਤੇ ਮੈਨੂੰ ਅਗਰ ਕੋਈ ਟਾਈਮ ਦਿੰਦੇ ਤਾਂ ਮੈਂ ਉਹ ਵੀ ਦੂਰ ਕਰਦਾ ਮੈਂ ਕਿਉਂਕਿ ਕੰਮ ਕਰਨਾ ਪਬਨਾ ਦੀ ਦਾ ਸ਼ੌਕ ਸੀ ਹੈ ਔਰ ਰਹੇਗਾ ਜਦੋਂ ਤੱਕ ਲੋਕ ਉਹਨੂੰ ਨੁਮਾਇੰਦਗੀ ਕਰਾਉਣਗੇ ਜਦੋਂ ਤੱਕ ਪਬਨਾ ਦੀ ਆਏਗਾ ਕੰਮਾਂ ਨੂੰ ਪੁੱਛ ਕੇ ਕਰਦਾ ਜਾਏਗਾ ਔਰ ਬਿਗਾਇਰ ਕਿਸੇ ਤੋਹੀ ਮੋਹੀ ਤੋਂ ਚਾਹੇ ਉਹ ਕਿਸੇ ਜਿਹਦਾ ਮਰਜ਼ੀ ਘਰ ਹੋਵੇ ਜਿਹਦਾ ਮਰਜ਼ੀ ਪਿੰਡ ਹੋਵੇ ਚਾਹੇ ਮੈਨੂੰ ਉਥੋਂ ਵੋਟ ਪਈ ਹੋਵੇ ਚਾਹੇ ਨਹੀਂ ਪਈ ਹੋਵੇ ਮਗਰ ਪਿੰਡਾਂ ਦਾ ਵਿਕਾਸ ਸ਼ਹਿਰ ਦਾ ਵਿਕਾਸ ਕਰਨਾ ਮੇਰੀ ਡਿਊਟੀ ਬਣਦੀ ਹੈ ਦੋ ਤਰ੍ਹਾਂ ਦੀਆਂ ਡਿਊਟੀਆਂ ਦੇਣੀਆਂ ਚਾਹੁੰਦਾ ਇੱਥੇ ਮੈਂ ਉਹ ਦੋ ਤਰ੍ਹਾਂ ਦੀਆਂ ਕਿਹੜੀਆਂ ਡਿਊਟੀਆਂ ਕਿਉਂਕਿ ਮੈਂ ਇਸ ਧਰਤੀ ਦਾ ਕਰਜ਼ਦਾਰ ਹਾਂ ਮੈਂ ਕਿਉਂਕਿ ਮੈਂ ਇੱਥੇ ਜਨਮਿਆ ਮੈਂ ਇਹ ਤੋਹੀ ਮੋਹੀਜ ਨਹੀਂ ਪਹਿਣਾ ਚਾਹੁੰਦਾ ਆਪਾਂ ਆਪਣੇ ਆਪ ਨੂੰ ਲਕੋਣ ਦੀ ਗੱਲ ਕਰੀਏ ਆਜਾ ਹੋ ਸਕਦਾ ਮੇਰੀ ਗੱਲ ਤੁਹਾਨੂੰ 1 ਮਿੰਟ ਮੇਰਾ ਸਾਰੇ ਸਾਥੀ ਸਾਥ ਦਿੰਦੇ ਹੋਣ ਮੈਂ ਇੱਕ ਇੱਕ ਵਿਅਕਤੀ ਦਾ ਹੋ ਕੇ ਨਹੀਂ ਰਹਿਣਾ ਚਾਹੁੰਦਾ ਮੈਂ ਤਾਂ ਸਾਰਿਆਂ ਦਾ ਜਿਹੜਾ ਵੀ ਵਿਅਕਤੀ ਆਵੇ ਪਵਨ ਆਦੀਆਂ ਨੇ ਦੀਵਾਰਾਂ ਤੇ ਲਿਖਾਇਆ ਆਦੀਆਂ ਲੋਕਾਂ ਦਾ ਲੋਕ ਆਦੀਆਂ ਇਹਦੇ ਉਹ ਗੱਲ ਸਿੱਧ ਹੋ ਰਹੀ ਆ ਸਾਡੇ ਸਰ ਤੁਸੀਂ ਪੰਜ ਛੇ ਕੰਮ ਕਿਰਾਇਆ ਹਾਂ ਹਾਂ ਕਿ ਜਨਤਾ ਹਾਂਜੀ ਜਨਤਾ ਨੇ ਹਰਾ ਹੀ ਹੋਇਆ ਤੁਹਾਨੂੰ ਮੈਨੂੰ ਵੇਖੋ ਇੱਕ ਮਿੰਟ ਹਾਰ ਜਾਂ ਜਿੱਤ ਸਾਰੇ ਆਉਂਦੇ ਆ ਇਲੈਕਸ਼ਨ ਲੜਨ ਲਈ ਹਜ਼ਾਰੀ ਸਾਹਿਬ ਜਿੰਨਾ ਇੱਕ ਨੇ ਹੁੰਦਾ ਮੈਂ ਉਸ ਵੋਟ ਨਾਲ ਨਹੀਂ ਹਰਿਆਵੇ ਮੇਰੀ ਜ਼ਮਾਨਤ ਜ਼ਬਤ ਹੋ ਗਈ ਹੋਵੇ 40000 ਬੰਦਾ ਉਸ ਦਿਨ ਵੀ ਮੇਰੇ ਨਾਲ ਸੀ ਅੱਜ ਵੀ ਮੇਰੇ ਨਾਲ ਮੇ ਵੀ ਹੋ ਸਕਦਾ ਆ ਔਰ ਵਧੇਗਾ ਬੰਦਾ ਮੇਰਾ ਹਾਰਾਂ ਜਿੱਤਾਂ ਤਾਂ ਮੇਰੀ ਗੱਲ ਤੋਂ ਹਰਕਤ ਨਹੀਂ ਹੋ ਸਕਦੀ ਆ ਇਹਦਾ ਮਤਲਬ ਇਹ ਨਹੀਂ ਆ ਵੀ ਮੈਂ ਹਾਰ ਗਿਆ ਤੇ ਮੈਂ ਆਪਣੇ ਆਪ ਨੂੰ ਕਮ ਮੈਂ ਡਿਮੋਰਲਾਈਜ਼ ਹੋਣ ਵਾਲਾ ਨਥਿੰਗ ਬਲਲਾ ਮੈਂ ਡਿਮੋਰਲਾਈਜ਼ ਨਹੀਂ ਹੁੰਦਾ ਕਦੇ ਵੀ